ਜਿਨ੍ਹਾਂ ਨੇ ਇਸ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲੈ ਗੱਲ ਕਰਦੇ ਹਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਦੇ ਉਮੀਦਵਾਰ ਅਸ਼ੋਕ ਪ੍ਰਾਸ਼ਰ ਪੱਪੀ ਦੇ ਹੱਕ ਦੇ ਵਿੱਚ ਹੈਬੋਵਾਲ ਦੇ ਵਿੱਚ ਇੱਕ ਵਿਸ਼ਾਲ ਰੈਲੀ ਕੱਢੀ ਇਸ ਰੈਲੀ ਨੂੰ ਲੈ ਕੇ ਇਲਾਕਾ ਦੇ ਕੁਝ ਲੋਕ ਖੁਸ਼ੀ ਦਿਖਾਈ ਦਿੱਤੇ ਤੇ ਕੁਝ ਨਾਰਾਜ਼ ਇਸ ਰੈਲੀ ਨੂੰ ਲੈ ਕੇ ਦੁਕਾਨਾਂ ਸਾਰੀਆਂ ਬੰਦ ਦਿਖਾਈ ਦਿੱਤੀਆਂ ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਰੋਸ ਦੇਖਣ ਨੂੰ ਮਿਲਿਆ ਅਤੇ ਆਵਾਜਾਈ ਨੂੰ ਲੈ ਕੇ ਲੋਕਾਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਸਾਡੇ ਵੱਲੋਂ ਸਵਾਲ ਪੁੱਛੇ ਜਾਣ ਤੋਂ ਬਾਅਦ ਰਾਘੀਰਾ ਨੇ ਕੈਮਰੇ ਸਾਹਮਣੇ ਬੋਲਣ ਤੋਂ ਮਨਾਹੀ ਕਰ ਦਿੱਤੀ ਇਸ ਰੈਲੀ ਦੇ ਵਿੱਚ ਦੂਰ ਦਰਾਡੇ ਲੋਕਾਂ ਨੇ ਹਿੱਸਾ ਲਿਆ ਕਿਉਂਕਿ ਇਸ ਇਲਾਕੇ ਦੇ ਵਿੱਚ ਕਾਂਗਰਸ ਪਾਰਟੀ ਦੇ ਵਰਕਰਾਂ ਦਾ ਗੜ ਮੰਨਿਆ ਜਾਂਦਾ ਹੈ ਹਾਂਜੀ ਸਿੱਧੂ ਸਾਹਿਬ ਅਜੇ ਸੀਐਮ ਸਾਹਿਬ ਆ ਰਹੇ ਆ ਕੀ ਅੱਜ ਹੈਗੀ ਅੱਜ ਮਾਨ ਸਾਹਿਬ ਦੀ آمد ਤੇ ਲੁਧਿਆਣਾ ਪੂਰਾ ਪੂਰਾ ਸ਼ਹਿਰ ਪੱਪਾਪਾਰਾ ਦੁਪਹਿਰ ਤੋਂ ਲੈ ਕੇ ਹੀ ਲੋਕਾਂ ਦਾ ਜਮਾਵੜਾ ਲੱਗਿਆ ਹੈ ਵੱਡੀ ਗਿਣਤੀ ਵਿੱਚ ਨੌਜਵਾਨ ਬਜ਼ੁਰਗ ਮਤਾਵਾ ਪੈਣਾ ਸੜਕਾਂ ਤੇ ਆ ਕੇ ਖੜੀਆਂ ਆਪਣੇ ਮਹਿਬੂਬ ਨੇਤਾ ਦੇ ਝਲਕ ਪਾਉਣ ਲਈ ਮੈਂ ਸਮਝਦਾ ਇਹ ਭਗਵੰਤ ਮਾਨ ਸਾਹਿਬ ਦੇ ਕਿਤੇ ਕੰਮਾਂ ਤੇ ਲੋਕ ਉਹਨਾਂ ਦੀ ਸਤਿਕਾਰ ਵਜੋਂ ਖੜੇ ਨੇ ਸ਼੍ਰੀ ਹਰਵਿੰਦਰ ਕੇਜਰੀਵਾਲ ਤੇ ਸਰਦਾਰ ਭਗਵੰਤ ਸਿੰਘ ਮਾਨ ਪਹਿਲੇ ਮੁੱਖ ਮੰਤਰੀ ਨੇ ਪਹਿਲੇ ਪਾਰਟੀ ਮੁਖੀ ਨੇ ਜਿਨ੍ਹਾਂ ਨੇ ਰਾਜਨੀਤੀ ਦੇ ਮੈਨੇ ਬਦਲੇ ਨੇ ਲੋਕਾਂ ਨੂੰ ਦੱਸਿਆ ਕਿ ਰਾਜਨੀਤੀ ਸਿਰਫ ਰਾਜ ਕਰਨ ਲਈ ਨਹੀਂ ਸੇਵਾ ਲਈ ਹੁੰਦੀ ਹੈ ਆਵਾਜ਼ੀ ਬਾੜੀ ਆਵਾਜ਼ੀ ਬਾੜੀ ਜਿੰਦਾਬਾਦ ਲੋਕਾਂ ਵੱਲੋਂ ਮੈਂ ਕਿਹਾ ਲੋਕਾਂ ਵੱਲੋਂ ਆਪਣੀ ਜਿਹੜੀ ਹੈਗੀ ਪੂਰੀ ਹੈਗੀ ਬੜੇਗੇ ਸਪੋਰਟ ਜੋ ਹੈ ਲੋਕਾਂ ਦੀ ਸਪੋਰਟ ਵੀ ਇਹਦਾ ਦੇਖੋ ਹਜ਼ਾਰਾਂ ਦੀ ਗਿਣਤੀ ਵਿੱਚ ਨੌਜਵਾਨ ਸਾਰੇ ਸ਼ਹਿਰੀ ਇੱਥੇ ਆ ਕੇ ਖੜੇ ਨੇ ਦੁਪਹਿਰ ਤੋਂ ਕਿਸੇ ਨੂੰ ਗਰਮੀ ਨਹੀਂ ਲੱਗਦੀ ਕਿਸੇ ਨੂੰ ਪਿਆਸ ਨਹੀਂ ਲੱਗਦੀ ਸਾਰੇ ਐਨ ਆਰਾਮ ਨਾਲ ਖੜੇ ਨੇ ਮੈਂ ਆਪਣੇ ਦਫਤਰ ਤੋਂ 6 ਕਿਲੋਮੀਟਰ ਮੋਟਰਸਾਈਕਲ ਚਲਾ ਕੇ ਆਇਆ ਸਵਾਂ ਦੀ ਗਿਣਤੀ ਦੀ ਮੋਟਰਸਾਈਕਲ ਮੇਰੇ ਨਾਲ ਸੀ ਕਿਸੇ ਨੇ ਕੋਈ ਲੰਗੜਾ ਨਹੀਂ ਕਰੀ ਆਰਾਮ ਨਾਲ ਜਿੱਦਾਂ ਕਿੜੀਆਂ ਲੈਣ ਲਾ ਕੇ ਤੁਰਦੇ ਨੇ ਐਸੇ ਤਰ੍ਹਾਂ ਮੇਰੇ ਪਿੱਛੇ ਭਗਵੰਤ ਸਿੰਘ ਮਾਨ ਜਿੰਦਾਬਾਦ ਅਰਵਿੰਦ ਕੇਜਰੀਵਾਲ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਕਰਦੇ ਨੌਜਵਾਨ ਇੱਥੇ ਤੱਕ ਪਹੁੰਚੇ ਆ ਹਾਂ ਵੀ ਛੋਟੇ ਵੀਰ ਕੀ ਨਾਮ ਹੈ ਤੇਰਾ ਮੇਰਾ ਨਾਮ ਰਾਜਵੰਤ ਸਿੰਘ ਆ ਜੀ ਤੇ ਆਪਣਾ ਕਿਹੜਾ ਪਿੰਡ ਟੋਡਾ ਮੇਰਾ ਪਿੰਡ ਕੰਨਿਆ ਹਸੈ ਨਹੀਂ ਆਈ ਹਲਕਾ ਜਗਰਾਉ ਹੈ ਜੀ ਹਲਕਾ ਜਗਰਾਉ ਤੇ ਇੱਥੇ ਬਰੇਡਿਊਟ ਕਿਵੇਂ ਆ ਗਏ ਇਹ ਅਸੀਂ ਮਾਨ ਸਾਹਿਬ ਦੇ ਰੋਡ ਸ਼ੋਅ ਤੇ ਪਹੁੰਚੇ ਆ ਜੀ ਆਪਣੀ ਮਰਜ਼ੀ ਨਾਲ ਆਏ ਆ ਤੇ ਸਾਨੂੰ ਤਕਰੀਬਨ ਅਸੀ ਦਿੱਤੇ ਸੀਗੇ 5 ਸਾਲ ਹੀ 10 ਸਾਲ ਬਿੱਟੂ ਨੇ ਕੁਝ ਵੀ ਨਹੀਂ ਕੀਤਾ ਸਾਡੇ ਪਿੰਡਾਂ ਦੇ ਵਿੱਚ ਅੱਛਾ ਹਾਂ ਪਿਛੜੇ ਲੱਗ ਕੰਮ ਹੀ ਬੜੇ ਕੀਤੇ ਨਹੀਂ ਨਹੀਂ ਕੁਝ ਨਹੀਂ ਕੀਤਾ ਜੀ ਗਿਆ ਹੀ ਨਹੀਂ ਪਿੰਡਾਂ ਚ ਇੱਕ ਦਿਨ ਹਾਂ ਜੀ 2 ਸਾਲ ਜਾਦੇ ਐਮਪੀ ਬਣੇ ਕੋਈ ਨਹੀਂ ਗਏ ਨਹੀਂ ਨਹੀਂ ਗਏ ਨਹੀਂ ਕਿ ਪਿੰਡਾਂ ਚ ਗਏ ਵੋਟਾਂ ਮੰਗਣੇ ਜ਼ਰੂਰ ਗਏ ਸੀਗੇ ਜੀ ਸੋਮਾ ਸੋਮਾ ਖਾ ਕੇ ਆ ਗਏ ਕਹਿੰਦੇ ਆਵਾਂਗੇ ਸਾਡੇ ਪਿਛੜੇ ਇਲਾਕੇ ਦੇ ਵਿੱਚ ਵਿਕਾਸ ਜਮਾ ਨਹੀਂ ਹੋਇਆ ਜੀ ਅੱਛਾ ਹਾਂਜੀ ਹੁਣ ਆਮ ਆਦਮੀ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਬਹੁਤ ਵਧੀਆ ਕੰਮ ਹੋ ਰਿਹਾ ਜੀ ਮੇਰੇ ਪਿੰਡ ਪਹਿਲਾਂ ਕੁਝ ਵੀ ਹੈ ਨਹੀਂ ਸੀਗਾ ਹੁਣ ਮਹੱਲਾ ਕ੍ਰਿੰਕ ਬਣਿਆ ਹੋਇਆ ਜੀ ਜਿੱਥੇ ਫ੍ਰੀ ਇਲਾਜ ਦਵਾਈਆਂ ਦੁਵੀਆਂ ਸਭ ਕੁਝ ਮੁਕਤ ਮਿਲਦਾ ਹੈ ਗਰੀਬ ਪਰਵਾਰਾਂ ਨੂੰ ਤੁਹਾਡੇ ਉੱਥੇ ਆਮ ਆਦਮੀ ਪਾਰਟੀ ਦੀ ਹਾਂਜੀ ਆਮ ਆਦਮੀ ਪਾਰਟੀ ਦੀ ਮੈਡਮ ਸਰਬਜੀਤ ਕੌਰ ਮਾਨੂ ਕਈ ਹਾਂ ਮੈਡਮ ਸਰਬਜੀਤ ਕੌਰ ਮਾਨੂ ਕਈ ਹਾਂ ਕਿਵੇਂ ਕਰਦੇ ਆ ਕੰਮ ਕੰਮ ਠੀਕ ਬਹੁਤ ਵਧੀਆ ਕੰਮ ਕਰਦੇ ਆ ਜੀ ਅੱਛਾ ਹਾਂਜੀ ਪਰਿਵਾਰਾਂ ਨੂੰ ਮਿਲਦੀ ਆ ਇਹ ਰੇਕ ਵਰਕਰ ਦੇ ਨਾਲ ਅੱਛਾ ਹਾਂਜੀ ਕੋਈ ਮਰਜ਼ੀ ਚਲੇ ਕਿਸੇ ਉਹਦੇ ਵਿੱਚ ਐ ਨਹੀਂ ਹੈਗਾ ਇਹ ਪਾਰਟੀ ਵਾਈ ਪਾਰਟੀ ਵਾਲੇ ਜੀ ਉੱਪਰ ਉੱਟ ਕੇ ਕੰਮ ਕਰਦੇ ਸਾਰੀਆਂ ਪਾਰਟੀਆਂ ਤਾਂ ਕੀ ਲੱਗਦਾ ਹੈ ਅੱਤ ਕੀ ਐਮਪੀ ਕੌਣ ਬਣੂ ਐਮਪੀ ਸਾਡੇ ਪੱਪੀ ਜੀ ਅੱਛਾ ਹਾਂਜੀ ਦਿਤਾਵਾਂਗੇ ਸ਼ੀਟ ਜੀ ਅੱਛਾ ਹਾਂਜੀ